ਜੀ, ਸੋ ਇੱਕ ਜਿਹੜਾ ਕੇਸ ਹੈਗਾ, ਦੂਜਾ ਕੇਸ ਜਿਹਦੇ ਬਾਰੇ ਅੱਜ ਦੱਸਣਾ ਤੁਹਾਨੂੰ ਚਾਹੁੰਦੇ ਹੈਗੇ ਆ, ਇਸ ਕੇਸ ਦੇ ਵਿੱਚ ਵੀ ਇੱਕ ਪੁਲਿਸ ਮੁਲਾਜ਼ਮ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਹੈ, ਜੋ ਕਿ ਸਾਡੇ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ, ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਦੀ ਸਖਤ ਹਦਾਇਤਾਂ ਹੈਗੀ ਹੈ ਕਿ ਕਿਸੇ ਵੀ ਤਰੀਕੇ ਦੀ ਕਰਪਸ਼ਨ ਜਾਂ ਕ੍ਰਾਈਮ ਦੇ ਵਿੱਚ ਇੰਡਲਜੈਂਸ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸੋ ਉਸ ਲੜੀ ਦੇ ਵਿੱਚ ਇੱਕ ਕਾਰਵਾਈ ਕੀਤੀ ਗਈ ਹੈ। ਸਾਡੇ ਮੋਹਾਲੀ ਪੁਲਿਸ ਦੇ ਹੀ ਇੱਕ ਮੁਲਾਜ਼ਮ ਜਿਹੜੇ ਹੈਗੇ ਹੈ, ਉਹ ਉਹਨਾਂ ਦੇ ਨਾਲ ਇੱਕ ਹੋਰ ਵਿਅਕਤੀ, ਇਹਨਾਂ ਨੇ ਜਾ ਕੇ ਇੱਕ ਖਰੜ ਦੇ ਵਿੱਚ ਕਿਸੇ ਮੈਡੀਸਿਨ ਸ਼ਾਪ ਦੇ ਵਿੱਚ ਜਾ ਕੇ ਔਰ ਪਰਚੇ ਦੀ ਧਮਕੀ ਧਮਕੀ ਦੇ ਕੇ ਪਿਸਤੌਲ ਦੀ ਨੋਕ ਤੇ ਇਹਨਾਂ ਨੇ ਜਿਹੜਾ ਹੈਗਾ 1 ਲੱਖ ਰੁਪਏ ਐਕਸਟੋਰਟ ਕੀਤੇ। ਸੋ ਉਹਦੀ ਮੰਗ ਕੀਤੀ ਗਈ ਇਹਨਾਂ ਦੇ ਵੱਲੋਂ। ਜਦੋਂ ਸਾਨੂੰ ਜਾਣਕਾਰੀ ਮਿਲੀ, ਇਸ ਜਾਣਕਾਰੀ ਦੇ ਬੇਸਿਸ ਤੇ ਕਾਰਵਾਈ ਕਰਤੇ ਹੋਏ ਥਾਣਾ ਸਿਟੀ ਖਰੜ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਹੈ ਔਰ ਉਸ ਦੇ ਵਿੱਚ ਆਰਮਸ ਐਕਟ ਦੀ ਧਾਰਾਵਾਂ, ਐਕਸਟੋਰਸ਼ਨ ਦੀ ਧਾਰਾਵਾਂ ਤੇ ਬਾਕੀ ਜਿਹੜੇ ਰੈਲੇਵੈਂਟ ਸੈਕਸ਼ਨਸ ਹੈਗੇ ਉਹ ਲਾਏ ਗਏ ਹੈ। ਇਹਦੇ ਵਿੱਚ ਜਿਹੜਾ ਇੱਕ ਵਿਅਕਤੀ ਹੈਗਾ, ਜਿਹੜਾ ਸਿਵਲ ਵਿਅਕਤੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਦੈ ਪ੍ਰਤਾਪ ਉਹਦਾ ਨਾਮ ਹੈਗਾ। ਉਦੈ ਪ੍ਰਤਾਪ ਨੂੰ ਗ੍ਰਿਫਤਾਰ ਕਰਕੇ ਉਹਦੀ 5/3/25 ਨੂੰ ਗ੍ਰਿਫਤਾਰੀ ਪਾ ਦਿੱਤੀ ਗਈ ਹੈ। ਜਿਹੜਾ ਦੂਜਾ ਪੁਲਿਸ ਮੁਲਾਜ਼ਮ ਹੈਗਾ, ਉਹਦੀ ਗ੍ਰਿਫਤਾਰੀ ਜਿਹੜੀ ਬਾਕੀ ਹੈਗੀ, ਉਹਦੇ 'ਚ ਪਰਚਾ ਦਰਜ ਹੋ ਗਿਆ। ਸਾਡੀ ਟੀਮਾਂ ਉਹਦੀ ਜਿਹੜੀ ਹੈਗੀ ਹੈ ਭਾਲ ਕਰ ਰਹੀ ਹੈ। ਸੋ ਜਲਦੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਪਿਸਤੌਲ ਜਿਹੜਾ ਸੀਗਾ, ਇਹਦਾ ਸਰਵਿਸ ਪਿਸਟਲ ਸੀਗਾ ਜਿਸ ਤੇ ਧਮਕਾਇਆ ਕਿ ਜਾਂ ਨਜਾਇਜ਼ ਸੀਗਾ?
ਉਹ ਜਦੋਂ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ, ਫਿਰ ਇਹ ਸਾਰੀ ਗੱਲ ਕਲੀਅਰ ਹੋਏਗੀ।
ਸਰ, ਸੀਸੀਟੀਵੀ ਰਿਪੋਰਟ ਹੈ ਸਰ ਇਸ ਚੀਜ਼ ਦੀ? ਸੀਸੀਟੀਵੀ ਫੁਟੇਜ ਸਰ ਸ਼ਾਪ ਦੀ?
ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਸਾਰੀ ਐਵੀਡੈਂਸ ਅਸੀਂ ਐਗਜ਼ਾਮਿਨ ਕਰ ਲਾਂਗੇ। ਜਿਹੜੀ ਫੁਟੇਜਸ ਵਗੈਰਾ ਹੈ, ਸਿਰਫ ਸ਼ਾਪ ਦੀ ਨਹੀਂ, ਆਸ-ਪਾਸ ਦੀ ਵੀ ਹੋਏਗੀ, ਕੋਈ ਹੋਰ ਵੀ ਹੋਏਗੀ, ਟੈਕਨੀਕਲ ਐਵੀਡੈਂਸ ਸਾਰੀ ਲੈ।
सर, ये उदय प्रताप क्या करता है और किस चीज़ की इसको धमकी दे रहे थे? पर्चा किस चीज़ का?
देखिए, वो उसको जो प्राइमरी इन्होंने जानकारी दी है कि जैसे इसको इससे दवाई दुकान से दवाई वगैरह लेने के बाद उसको किसी केस वगैरह में डालने की धमकी दे रहे थे पुलिस वाला बन के। ये प्राइमरी तफ्तीश में सामने आया है। तो क्योंकि आरोप गंभीर थे, एफआईआर दर्ज करके कार्रवाई शुरू कर दी गई है। बाकी एग्जैक्ट डिटेल कम्युनिकेशन क्या हुई और किस तरीके का आदान प्रदान हुआ, ये तफ्तीश में सामने आएगा।
तो फिर एक्सटॉर्शन के अलावा, तो फिर इसमें एक्सटॉर्शन के अलावा करप्शन एक्ट भी लगता है इस अकॉर्डिंगली?
ਇਹਦੇ ਵਿੱਚ ਨਾ ਫਿਲਹਾਲ ਤਾਂ ਜਿਹੜੀ ਕੰਪਲੇਨੈਂਟ ਨੇ ਦਿੱਤੇ ਸੀਗੇ ਸਟੇਟਮੈਂਟ, ਉਹਦੇ ਅਕੋਰਡਿੰਗ ਐਕਸਟੋਰਸ਼ਨ ਤੇ ਆਰਮਸ ਐਕਟ ਦਾ ਪਰਚਾ ਦਰਜ ਕਰਤਾ ਹੈ, ਲੇਕਿਨ ਉਹਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕਰਕੇ ਦੇਖਾਂਗੇ, ਜਿਹੜੇ ਵੀ ਰੈਲੇਵੈਂਟ ਸੈਕਸ਼ਨਸ ਹੋਣਗੇ ਉਹ ਵੀ ਲਾਗੂ ਕਰ ਦਿੱਤੇ ਜਾਣਗੇ।
ਜਸਵੀਰ ਸਿੰਘ ਸੰਧੂ ਸਰ ਬੇਸਿਕਲੀ ਕਿਹੜੇ ਥਾਣੇ 'ਚ ਪੋਸਟਡ ਸੀ ਔਰ ਉਹ ਹੁਣ ਫਰਾਰ ਹੈ, ਅਜੇ ਤੱਕ ਕਾਬੂ ਨਹੀਂ ਹੋਇਆ, ਔਰ ਅਹੁਦਾ ਕੀ ਸੀ ਉਹਨਾਂ ਦਾ?
ਇਹ ਜਸਵੀਰ ਸਿੰਘ ਜੀ ਕਾਂਸਟੇਬਲ ਰੈਂਕ ਦਾ ਵਿਅਕਤੀ ਹੈਗਾ ਔਰ ਇਹ ਪੀਸੀਆਰ ਦੇ ਵਿੱਚ ਪੋਸਟਡ ਸੀਗਾ। ਕਈ ਦਿਨਾਂ ਤੋਂ ਇਹ ਗੈਰ ਹਾਜ਼ਰ ਵੀ ਚੱਲ ਰਿਹਾ ਸੀਗਾ। ਸੋ ਇਹਦੀ ਗੈਰ ਹਾਜ਼ਰੀ ਦੀ ਰਿਪੋਰਟ ਆਲਰੇਡੀ ਪਾਈ ਹੋਈ ਹੈ ਔਰ ਪੀਸੀਆਰ ਦੇ ਵਿੱਚ ਇਹ ਤੈਨਾਤ ਸੀ। ਮੋਹਾਲੀ ਦਾ ਇਹਦਾ ਨੰਬਰ ਹੈਗਾ, ਮੋਹਾਲੀ ਦੇ ਵਿੱਚ ਹੀ ਤੈਨਾਤ ਸੀ।
ਸਰ, ਜਿਵੇਂ ਅਜਿਹੀਆਂ, ਜਿਵੇਂ ਹੁਣ ਇੱਕ ਮੈਡੀਕਲ ਸਟੋਰ ਤੇ ਇਸ ਤਰੀਕੇ ਦੇ ਨਾਲ ਸੀ, ਫਿਰ ਬਾਕੀ ਵੀ ਤੁਸੀਂ ਪਲੈਨਿੰਗ ਦੇ ਤਹਿਤ ਸਰਵੇ ਕਰੋਗੇ ਵੀ ਅਜਿਹੀਆਂ ਕੁਝ ਹੋਰ ਕੰਪਲੇਂਟਸ ਵੀ ਜਿਵੇਂ ਅੱਜ ਹੀ ਦੋ ਕੇਸ ਕੱਲ੍ਹ ਦੇ ਪੁਲਿਸ ਮੁਲਾਜ਼ਮਾਂ ਦੇ ਕਰਕੇ ਆ ਗਏ, ਕੁਝ ਹੋਰ ਵੀ ਸਰਵੇ ਦੇ ਕੋਈ ਪਲੈਨਿੰਗ ਹੈਗੀ ਆ ਮੋਹਾਲੀ ਪੁਲਿਸ ਦੀ ਵੀ ਹੋਰ ਜ਼ਿਆਦਾ ਐਕਸਪੋਜ਼ਰ ਹੋ ਜੇ, ਜ਼ਿਆਦਾ ਕੰਪਲੇਂਟਸ ਜਿਹੜੀਆਂ ਨੇ ਉਹ ਸਾਹਮਣੇ ਆਉਣ?
ਦੇਖੋ, ਇਸੇ ਲਈ ਅੱਜ ਤੁਹਾਡੇ ਰਾਹੀਂ ਲੋਕਾਂ ਨਾਲ ਅਸੀਂ ਮੁਖਾਤਿਬ ਹੋ ਰਹੇ ਹਾਂ। ਸਾਡਾ ਇਹੀ ਮੈਸੇਜ ਹੈਗਾ ਸਾਡੀ ਪੁਲਿਸ ਫੋਰਸ ਨੂੰ ਵੀ ਤੇ ਲੋਕਾਂ ਨੂੰ ਵੀ ਕਿ ਜੋ ਵੀ ਵਿਅਕਤੀ ਕਿਸੇ ਵੀ ਤਰੀਕੇ ਦੇ ਕ੍ਰਾਈਮ ਦੇ ਵਿੱਚ ਇਨਵੋਲਵ ਹੋਏਗਾ, ਭਾਵੇਂ ਉਹ ਪੁਲਿਸ ਫੋਰਸ ਦਾ ਹੈ, ਕਿਸੇ ਹੋਰ ਮਹਿਕਮੇ ਦਾ ਹੈ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਸੋ ਇਹਨੂੰ ਬਾਕੀ ਜਿਹੜੀ ਫੋਰਸ ਹੈਗੀ ਹੈ, ਉਹਦੇ ਲਈ ਵੀ ਮੈਸੇਜ ਹੈਗਾ ਤੇ ਲੋਕਾਂ ਲਈ ਵੀ ਮੈਸੇਜ ਹੈ।
ਸਰ, ਵਿਦ ਠੋਸ ਸਬੂਤਾਂ ਨਾਲ ਅਗਰ ਕੋਈ ਤੁਹਾਡੇ ਕੋਲ ਕੰਪਲੇਂਟ ਆਉਂਦੀ ਹੈ, ਕੋਈ ਥਾਣੇ ਵਿੱਚ ਜੇ ਕੋਈ ਮੁਲਾਜ਼ਮ ਕਰਪਸ਼ਨ ਕਰ ਰਿਹਾ, ਉਸ ਤੇ ਵੀ ਐਕਸ਼ਨ ਹੋਏਗਾ?
ਦੇਖੋ ਜੀ, ਜਿਵੇਂ ਕਿ ਸਾਡਾ ਕਮਿਟਮੈਂਟ ਹੈਗਾ, ਜਿੱਥੇ ਵੀ ਸਾਡੇ ਕੋਲ ਕੰਪਲੇਂਟ ਹੈ, ਐਵੀਡੈਂਸਸ ਹੈਗੀ, ਉਹਦੇ ਵਿੱਚ ਕਾਰਵਾਈ ਕਰਨਾ ਸਾਡਾ ਫਰਜ਼ ਹੈ।
सर, ये उदयपाल का क्या प्रोफाइल है जो अक्यूज अरेस्ट हो गया?
प्रोफाइल वगैरह आपके साथ प्रेस नोट के माध्यम से शेयर कर।
ठीक। ठीक।